ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਆਪਣੇ ਘਰ ਦੀ ਵੀਡੀਓ ਹੈ ਜੀ। ਇੱਕ ਤੁਹਾਨੂੰ ਅੱਜ ਪਲੂਨ ਝੋਟੀ ਦਿਖਾ ਦਿਆਂਗੇ, ਮੂੰਹ ਤੋਂ ਚਾਰ ਦੰਦ ਆ ਗਈ, ਠੀਕ ਹੈ ਜੀ। ਤੇ ਪੂਰੀ ਆਪਾਂ ਕਨਫਰਮ ਕਰ ਵੀ ਲਵਾਂਗੇ, ਵੈਸੇ ਚਾਰ ਦੰਦ ਮੰਨ ਕੇ ਤੁਸੀਂ ਸੌਦਾ ਕਰਨਾ। ਗੱਲਬਾਤ ਅੱਗੇ ਦੀ ਤਰ੍ਹਾਂ ਬੱਚੇ ਨਾਲ ਕਰਾਵਾਂਗੇ। ਇੱਕ ਤੁਹਾਨੂੰ ਝੋਟੀ ਦਿਖਾ ਦਿਆਂਗੇ, ਧਾਰਾਂ ਧੂਰਾਂ ਮਾਰ ਕੇ ਦਿਖਾ ਦਿਆਂਗੇ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ।
ਹੋਰ ਠੀਕ ਹੋ ਪੁੱਤ?
ਹਾਂਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ 9878123917।
ਪਿੰਡ ਆਪਣਾ ਜੀ?
ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਹੈ, ਨੇੜੇ ਤੇੜੇ ਦੇ ਪਿੰਡ ਭਾਈ ਰੂਪਾ ਜੰਗੀਣਾ ਤੇ ਸਲਾਬਤਪੁਰਾ।
ਓਕੇ, ਤੇ ਪੁੱਤ ਅੱਜ ਫਿਰ ਇੱਕ ਝੋਟੀ ਦਿਖਾ ਰਹੇ।
ਹਾਂ ਵੀ, ਅੱਜ ਆਪਾਂ ਇੱਕ ਪਲੂਨ ਝੋਟੀ ਲੈ ਕੇ ਆਏ ਹਾਂ।
ਕਿੰਨੇ ਕੁ ਦਿਨਾਂ ਦੀ ਸੂਈ ਵੀ ਆ ਪੁੱਤ?
ਇਹਨੂੰ ਯਾਰ ਤੀਜਾ ਦਿਨ ਹੋ ਗਿਆ ਸੂਈ ਨੂੰ।
ਤੀਜਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਧਾਰਾਂ ਧੂਰਾਂ ਦੇ ਓਕੇ ਪੁੱਤ ਜੀ?
ਹਾਂ ਵੀ।
ਕਿੰਨਾ ਕੁ ਬੋਲਾ ਰੈਡੀ ਆ?
ਇਹ ਥੱਲੇ ਵੀ 8-9 ਕਿਲੋ ਬੋਲਾ ਰੈਡੀ ਆ।
8 ਕਿਲੋ ਮੰਨ ਲੈ। ਤੇ ਕਿੰਨੇ ਕੁ ਦੁੱਧ ਦੀ ਪੁੱਤ ਉਮੀਦ ਲਾ ਸਕਦੇ ਆ ਇਹ ਤੋਂ?
ਇਹ ਤੋਂ ਵੀ ਆਪਾਂ 13 ਕਿਲੋ ਦੁੱਧ ਦੀ ਉਮੀਦ ਲਾ ਸਕਦੇ ਹਾਂ, ਬਾਕੀ ਸੇਵਾ ਤੇ।
ਤੇ ਬਾਕੀ ਦੀ ਗੱਲ, ਪਹਿਲਣ ਤੇ ਬਿਊਟੀ 'ਚ ਵੀ ਪੂਰੀ ਚੰਗੀ ਹੈ ਨਾ। ਖੋਲੋ ਜੀ, ਤੋਰਾ ਕਰਾ ਕੇ ਚੈੱਕ ਇਹਦਾ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂਗੇ ਜੀ ਚੈੱਕ, ਠੀਕ ਆ। ਬਾਕੀ ਚੰਗੀ ਆ, ਚਾਰ ਚੁਫੇਰੇ ਚਾਰੇ ਪੱਲਿਆਂ ਦੀ ਪੂਰੀ, ਧਾਰ ਧੂਰ ਪੋਲੀ ਰੂੰ ਵਰਗੀ, ਮਗਰ ਮੇਲ ਕਾਫ ਕੱਟਾ।
ਕੁਛ ਨਹੀਂ।
ਤੇ ਤੋਰੋ ਜੀ, ਇਧਰ ਨੂੰ ਤੋਰੋ। ਆਹ ਦੇਖੋ ਜੀ, ਖਲਿਆਰਾ ਨਹੀਂ ਇਹਦੇ ਪਾਇਆ ਨਾ। ਆਹ ਦੇਖੋ ਜੀ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ, ਇੱਕ ਨੰਬਰ। ਥਣ ਭਾਂਡੇ ਦੀ ਪੂਰੀ ਸਾਫ਼। ਲੈ ਚਲੋ, ਲੈ ਚਲੋ, ਲੈ ਚਲੋ, ਮੋੜ ਲਿਓ। ਆਹ ਦੇਖੋ ਜੀ, ਕੋਈ ਨਹੀਂ, ਇੱਧਰ ਦੀ ਮੋੜ ਲਿਓ। ਖਿੱਚ ਲਓ, ਖਿੱਚ ਲਓ, ਖਿੱਚ ਲਓ, ਇੱਧਰ ਨੂੰ ਮੋੜ ਲਓ, ਐ ਮੋੜ ਲਓ, ਬੱਚੇ ਕੋਲੇ ਜਾਊਗੀ। ਥੋੜਾ ਨੇੜਿਓਂ ਫੜੀਦਾ ਹੁੰਦਾ। ਆਹ ਦੇਖੋ ਜੀ, ਸਿੰਗ ਸਾਲਾ ਇੱਕ ਨੰਬਰ। ਜੇ ਆਪਾਂ ਕਹਿ ਦਈਏ ਸ਼ੋਅ ਕੁਆਲਿਟੀ ਝੋਟੀ ਆ ਗਈ ਜੀ। ਆਹ ਦੇਖੋ, ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ, ਕੁਆਲਿਟੀ ਥਣਾਂ ਦੀ ਨੇੜ ਤੋਂ ਕਰਾ ਦਈਏ ਚੈੱਕ। ਆਹ ਦੇਖੋ ਜੀ, ਚਾਰੇ ਥਣ। ਤੇ ਬਾਕੀ ਦਾ ਆਪਾਂ ਵੀਡੀਓ ਬਣਾ ਰਹੇ ਆਂਗੇ 11 ਵਜੇ, ਠੀਕ ਆ। ਸਵੇਰ ਦੀ ਖਾਲੀ ਆ, ਕੋਈ ਕਿਲੋ ਪਾਈ ਆ ਭਾਵੇਂ ਦੁੱਧ ਛੱਡਿਆ ਹੋਵੇ ਥੱਲੇ, ਉਵੇਂ ਨਹੀਂ ਹੈਗਾ ਵੀ ਕੋਈ ਹਾਈਟ ਵਾਲੀ ਗੱਲ, ਭੋਰਾ ਵੀ ਨਹੀਂ।
ਛੱਡਦਾ ਬੱਚਾ?
ਬੱਚਾ ਛੱਡ ਦਿਓ ਪੁੱਤ ਇਹ ਥੱਲੇ, ਧਾਰਾਂ ਧੂਰਾਂ ਤੁਹਾਨੂੰ ਕਰਾਵਾਂਗੇ ਚੈੱਕ। ਛੱਡੋ ਜੀ ਬੱਚਾ। ਆਹ ਦੇਖੋ, ਕੁਆਲਿਟੀ ਚੰਗੀ, ਪਿੱਠ ਪੁੜੇ ਦੀ ਇੱਕ ਨੰਬਰ, ਪਤਲਾ ਤੇ ਜਾਮਣ ਵਰਗਾ ਕਾਲਾ ਪਿੰਡਾ, ਠੀਕ ਆ ਜੀ। ਆਹ ਦੇਖੋ,
ਇਹ ਥਾਂ
ਆਹ ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ। ਬਾਕੀ ਗੱਲ ਕੰਪਲੀਟ ਧਾਰਾਂ ਆਈਆਂ ਇਹਦੀਆਂ, ਸਮਾਰ ਕੇ ਪਸਮਾ ਲਓ। ਤੇ ਚਾਰੇ ਥਣ, ਚਾਰੇ ਚੁਫੇਰੇ ਗਿੱਠ ਪੈਂਦੀ ਹੈ ਜੀ, ਐ ਨਹੀਂ ਕਿਸੇ ਪਾਸੇ ਵੀ ਨਾ ਪੈਂਦੀ ਹੋਵੇ। ਚਾਰ ਚੁਫੇਰੇ ਗਿੱਠ ਪੈਂਦੀ ਹੈ ਝੋਟੀ ਦੇ। ਕੁਆਲਿਟੀ ਝੋਟੀ ਦੀ ਪੂਰੀ ਚੰਗੀ ਹੈ ਜੀ।
ਆ ਦੇਖੋ, ਆ ਗਈ ਪੁੱਤ।
ਆਈ ਜਾਂਦੀ ਬਸ।
ਸੀਲ ਸਾਊ ਦਾ ਕੋਈ ਅੰਤ ਨਹੀਂ, ਬੌਲੇ ਤੋਂ ਖਾਲੀ ਆ ਹੁਣ। ਦੁੱਧ ਇਹਨੇ 12 ਤੋਂ 13 ਕਿਲੋ ਆਰਾਮ ਨਾਲ ਕੱਢ ਦੇਣਾ, ਬਾਕੀ ਤੁਹਾਡੀ ਸੇਵਾ ਜੀ, ਠੀਕ ਆ। ਤੇ ਮੇਰੇ ਘਰੋਂ ਵੀ ਭਾਵੇਂ ਤੁਸੀਂ ਫੁੱਲ ਤਸੱਲੀ ਕਰਕੇ ਆਪਦਾ ਪਸ਼ੂ ਖਰੀਦਿਆ ਕਰੋ, ਕੋਈ ਆਪਾਂ ਨੂੰ ਹੈ ਨਹੀਂਗਾ, ਠੀਕ ਹੈ ਜੀ, ਵੀ ਤਸੱਲੀ ਦਾ ਜਿਹੜੀ ਕਰਨ ਦਾ ਤੁਹਾਡਾ ਫਰਜ਼ ਬਣਦਾ, ਕਿਉਂਕਿ ਤੁਸੀਂ ਪੈਸੇ ਦੇਣੇ ਆ ਜੀ, ਜਾਂ ਕਿਤੋਂ ਵੀ ਪਸ਼ੂ ਖਰੀਦਦੇ ਆ ਪੂਰੀ ਤਸੱਲੀ ਕਰ ਲਿਆ ਕਰੋ ਬਾਅਦ ਦੇ ਵਿੱਚ। ਵੈਸੇ ਆਪਣਾ ਪਸ਼ੂ ਚੰਗਾ ਹੁੰਦਾਗਾ, ਐ ਨਹੀਂ ਗੱਲ ਹੈਗੀ ਵੀ ਕੋਈ ਆਪਾਂ ਨੁਕਸ ਵਾਲਾ ਕਿਸੇ ਨੂੰ ਪਸ਼ੂ ਦੇ ਦਈਏ। ਆ ਗਈ ਪੁੱਤ?
ਬਸ ਆਉਂਦੀ ਆ 2 ਮਿੰਟ।
ਤੇ 11 ਵਜੇ ਆਪਾਂ ਦੁਪਹਿਰੇ ਵੀਡੀਓ ਬਣਾ ਰਹੇ ਹਾਂ, ਉਸ ਹਿਸਾਬ ਨਾਲ ਜੱਜਮੈਂਟ ਇਹਦੇ ਲੇਵੇ ਦੀ ਕਰ ਲਿਓ, ਠੀਕ ਹੈ ਜੀ। ਚੰਗੀ ਹੈ ਜੀ, ਕੁਆਲਿਟੀ ਚੰਗੀ ਹੈ, ਬਾਕੀ ਦੀ ਗੱਲ ਚਾਰ ਚੁਫੇਰੇ ਦੀ ਚੰਗੀ ਹੈ। ਆ ਲਓ ਬੰਨੋ ਪੁੱਤ ਬੱਚਾ ਫਿਰ ਮੂਹਰੇ ਬੰਨ ਦਿਓ। ਪਸਮਾ ਪਸਮੂ ਕਿੱਲੇ ਕੱਢ ਦਿੰਦੀ ਹੈ ਝੋਟੀ ਜੀ। ਚਵਾਈ ਚਬੂਈ ਦੀ ਇੱਕ ਨੰਬਰ ਆ। ਤੋਰਾ ਤਾਰਾ ਤੁਹਾਨੂੰ ਬਾਅਦ ਦੇ ਵਿੱਚ ਵੀ ਕਰਾ ਦਿਆਂਗੇ ਚੈੱਕ। ਆਹ ਦੇਖੋ ਜੀ, ਸਾਫ ਸੁਥਰੀ ਹੈ ਜੀ। ਮਗਰ ਦੀ ਦਿਖਾ ਦਈਏ ਤੁਹਾਨੂੰ, ਪਸਮਾ ਚ ਆਈ ਵੀ ਝੋਟੀ ਆ, ਠੀਕ ਹੈ ਜੀ। ਆਹ ਦੇਖੋ, ਛੱਡੀ ਪੁੱਤ, ਪਸਮਾ ਦਿਖਾ ਕੇ ਬਣਾ ਇਸ ਦਾ ਛੱਡ ਦੇ ਚਾਰੇ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕੈਮਰਾ ਆਪਾਂ ਥੱਲੇ ਵਾੜ ਦਿੰਦੇ ਹਾਂ, ਗਿੱਠ ਪਾ ਲਓ ਭਾਵੇਂ ਆ ਕੇ ਤੁਸੀਂ, ਠੀਕ ਹੈ। ਮਾਰੋ ਪੁੱਤ ਧਾਰਾਂ। ਬਸ ਪੁੱਤ ਮੂਰਲਿਆਂ ਚ ਮਾਰ ਦੇ ਪੁੱਤ, ਬਸ। ਧਾਰਾਂ ਦਾ ਜੇ ਹੱਥ ਵੀ ਛੱਡ ਦੇਗੇ ਨਾ ਤਾਂ ਵੀ ਪਈ ਜਾਂਦੀਆਂ। ਆ ਮਗਰਲੇ ਨੇ ਫੇਰ ਦੇਖ ਲਓ ਜੀ। ਓਕੇ ਪੁੱਤ ਬਸ। ਧਾਰਾਂ ਧੂਰਾਂ ਦੀ ਕੰਪਲੀਟ ਆ ਜੀ। ਤੇ ਮੁੱਲ ਇਹਦਾ ਜਾਇਜ਼ ਹੋਊ ਜੇ ਹੋਊਗਾ ਫੋਨ ਤੇ, ਠੀਕ ਆ। ਤੋਰੋ ਪੁੱਤ ਇਹਨੂੰ ਹੁਣ। ਆ ਦੇਖੋ, ਧਲਿਆਰਾ ਆਪਾਂ ਹੀ ਪਾਇਆ ਇਹਦੇ। ਪਸਮਾ ਦਿਖਾਵਾਂਗੇ ਹੁਣ ਤੁਹਾਨੂੰ ਡੇਢ ਸੌ ਝੋਟੀ ਦਾ। ਆ ਦੇਖੋ, ਮੋੜ ਲਿਆ ਪੁੱਤ, ਬਸ ਬੰਦ ਲਿਆ। ਖਿੱਚੂਗੀ, ਬੱਚੇ ਦਾ ਕਰਦੀ ਆ। ਪਲੂਣ ਆ ਗਈ, ਮੂੰਹੋਂ ਚਾਰ ਦੰਦ ਆ ਜੀ, ਠੀਕ ਆ। ਆ ਦੇਖੋ, ਗੁੱਠਾਂ ਗੱਠਾਂ ਪੂਰੀਆਂ ਕੰਪਲੀਟ ਤੇ ਝੋਟੀ ਕੁਆਲਿਟੀ ਫੁੱਲ। ਬਾਕੀ ਦਾ ਮੁੱਲ ਇਹਦਾ ਜਾਇਜ਼ ਹੋਊ ਝੋਟੀ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਫੋਨ ਕਰਿਓ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।